ਲਗਾਤਾਰ ਚਲਾਨ ਜਿਹੜੇ ਆ ਹੋ ਰਿਹਾ ਔਰ ਇੱਕ ਮੋਟਰਸਾਈਕਲ ਹੋਰ ਡੱਕਿਆ ਜਾ ਰਿਹਾ। ਆਹ ਵੇਖ ਸਕਦੇ ਹੋ, ਪੁਲਿਸ ਵੱਲੋਂ ਲਗਾਤਾਰ ਇਹ ਮੋਟਰਸਾਈਕਲਾਂ ਨੂੰ ਡੱਕ ਕੇ ਇਹਦੇ ਕਾਗਜ਼ ਜਿਹੜੇ ਚੈੱਕ ਕੀਤੇ ਜਾ ਰਹੇ ਆ ਔਰ ਬਿਨਾਂ ਹੈਲਮਟ ਤੋਂ ਕਿੰਨੇ ਮੋਟਰਸਾਈਕਲ ਆਉਂਦੇ ਆ, ਕਿੰਨੇ ਡਾਕੂਮੈਂਟਾਂ ਤੋਂ ਬਿਨਾਂ ਆਉਂਦੇ ਆ। ਔਰ ਦੀਨਾਨਗਰ ਵਿੱਚ ਤੁਹਾਨੂੰ ਦੱਸ ਦਈਏ ਕਿ ਹਰ ਰੋਜ਼ ਐਵਰੀ ਡੇ ਕਿਸੇ ਨਾ ਕਿਸੇ ਚੌਂਕ ਵਿੱਚ ਕੋਈ ਨਾ ਕੋਈ ਨਾਕਾ ਜਿਹੜਾ ਉਹ ਲੱਗਿਆ ਰਹਿੰਦਾ ਔਰ ਪੁਲਿਸ ਲਗਾਤਾਰ ਜਿਹੜੀ ਆ ਲੋਕਾਂ ਦੀ ਸੇਫਟੀ ਵਾਸਤੇ ਖੜੀ ਆ, ਲੋਕਾਂ ਨੂੰ ਸੁਲਝਾ ਰਹੀ ਆ ਕਿ ਕਿਤੇ ਨਾ ਕਿਤੇ ਜਾ ਕੇ ਆਪਣਾ ਨੁਕਸਾਨ ਨਾ ਹੋ ਜਾਵੇ, ਆਪਣੇ ਨੁਕਸਾਨ ਤੋਂ ਬਚੋ, ਆਪਣਾ ਹੈਲਮਟ ਪਾਓ, ਆਪਣੇ ਡਾਕੂਮੈਂਟ ਰੱਖੋ। ਔਰ ਕਿਹਨਾਂ ਦੇ ਕਾਗਜ਼ ਪੂਰੇ ਆ, ਕਿਹਨਾਂ ਦੇ ਘੱਟ ਆ, ਸਰ ਨਾਲ ਗੱਲ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਲਗਾਤਾਰ ਨਾਕੇ ਲਾਏ ਜਾ ਰਹੇ ਨੇ। ਇਹ ਜਿਹੜਾ ਬਿਨਾਂ ਨੰਬਰ ਆ, ਸ਼ਰਾਰਤੀ ਅਨਸਰ ਆ, ਉਹਨਾਂ ਖਿਲਾਫ ਇਹ ਮੁਹਿੰਮ ਤੇ- ਤੇ- ਇਹ ਚਲਾਈ ਗਈ ਆ। ਜਿਹੜੇ ਬਿਨਾਂ ਨੰਬਰ ਨੇ, ਬੁਲਟ ਪਟਾਕੇ ਮਾਰਦੇ ਨੇ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਨੇ।
ਤੇ ਕਿੰਨੇ ਕਿੰਨੇ ਕੁ ਚਲਾਨ ਅੱਜ ਵੀ ਕਰ ਦਿੱਤੇ?
ਅੱਜ ਹੁਣ ਤੱਕ ਦਸ ਚਲਾਨ ਕਰ ਚੁੱਕੇ ਆ।
ਤੇ ਲੋਕ ਤਾਂ ਮੇਰੇ ਹਿਸਾਬ ਨਾਲ ਪਰੇ ਮੁੜ ਗਏ ਆ, ਰਸ਼ ਘੱਟ ਆ ਇੱਥੇ।
ਇਹ ਜਿਹੜੇ ਵੇਖ ਕੇ ਮੁੜਦੇ ਨੇ, ਇਹ ਦੂਸਰੀ ਜਗ੍ਹਾ ਫਿਰ ਨਾਕਾ ਲਗਾਇਆ ਜਾਏਗਾ ਤਾਂ ਜੋ ਇਹਨਾਂ ਨੂੰ ਨੱਥ ਪਾਈ ਜਾ ਸਕੇ।
ਅੱਛਾ, ਪ੍ਰੋਪਰ ਹੀ ਦੀਨਾਨਗਰ ਦਾ ਸੁਧਾਰ ਜਿਹੜਾ ਉਹ ਕਰਨ ਵਿੱਚ ਲੱਗੇ ਹੋਏ।
ਬਿਲਕੁਲ, ਇਹ ਦੀਨਾਨਗਰ ਚ ਅਸੀਂ ਸੁਧਾਰ ਕਰਨ ਵਾਸਤੇ ਲੱਗੇ ਹੋਏ ਹਾਂ ਤਾਂ ਕਿ ਕਾਲਜ ਸਮੇਂ ਜਿਹੜੇ ਅਵਾਰਾ ਫਿਰਦੇ ਨੇ, ਇਹਨਾਂ ਨੂੰ ਨੱਥ ਪਾਈ ਜਾ ਸਕੇ।
ਔਰ ਇਹ ਤਸਵੀਰਾਂ ਦੱਸਦੀ ਹੈ ਕਿ ਦੀਨਾਨਗਰ ਚੌਂਕ ਦੀਆਂ ਔਰ ਲਗਾਤਾਰ ਤੁਹਾਨੂੰ ਦੱਸਦੀ ਹੈ ਕਿ ਪੁਲਿਸ ਵੱਲੋਂ ਇਹ ਲੋਕਾਂ ਨੂੰ ਸੁਲਝਾਇਆ ਜਾ ਰਿਹਾ ਕਿ ਕਿਤੇ ਨਾ ਕਿਤੇ ਜਾ ਕੇ ਤੁਸੀਂ ਇਸ ਹਾਦਸੇ ਤੋਂ ਬਚ ਸਕੋ, ਸੇਫਟੀ ਰੱਖੋ, ਕਾਗਜ਼ ਪੂਰੇ ਰੱਖੋ, ਹੈਲਮਟ ਪਾ ਕੇ ਰੱਖੋ। ਔਰ ਪੁਲਿਸ ਲਗਾਤਾਰ ਚ- ਵਾਹਨਾਂ ਦੀ ਚੈਕਿੰਗ ਕਰ ਰਹੀ ਆ ਔਰ ਕਿਹੜੀਆਂ ਗੱਡੀਆਂ, ਕਿਹੜੇ ਮੋਟਰਸਾਈਕਲ ਬਿਨਾਂ ਡਾਕੂਮੈਂਟਾਂ ਤੋਂ ਦੀਨਾਨਗਰ ਦੇ ਵਿੱਚ ਨੇ। ਔਰ ਲੋਕਾਂ ਨੂੰ ਬੇਨਤੀ ਕਰ ਦਈਏ ਕਿ ਆਪਣੇ ਡਾਕੂਮੈਂਟ ਪੂਰੇ ਕਰ ਲਓ, ਆਪਣੇ ਹੈਲਮਟ ਜਿਹੜੇ ਆ ਪਾ ਕੇ ਰੱਖੋ, ਕਿਤੇ ਇਹ ਨਾ ਹੋਵੇ ਕਿ ਤੁਸੀਂ ਵੀ ਇਸ ਪੁਲਿਸ ਦੀ ਟੀਮ ਦੇ ਕਾਬੂ ਚੜ ਜਾਓ ਔਰ ਤੁਹਾਡਾ ਜਿਹੜਾ ਵਾ ਮੋਟਾ ਤੁਹਾਨੂੰ ਚਲਾਨ ਭਰਨਾ ਪੈ ਜਾਏ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।